ਤਲਵੰਡੀ ਸਾਬੋ ਵਿੱਚ ਆਪ ਵਰਕਰਾਂ ਤੇ ਹਮਲਾ ਹੋਇਆ ਹੈ। ਆਮ ਆਦਮੀ ਪਾਰਟੀ ਦੀ ਤਲਵੰਡੀ ਸਾਬੋ ਤੋਂ ਉਮੀਦਵਾਰ ਬਲਜਿੰਦਰ ਕੌਰ ਨੇ ਹਮਲੇ ਦੇ ਲਈ ਅਕਾਲੀ ਦਲ ਦੇ ਵਰਕਰਾਂ ਨੂੰ ਇਸ ਦੇ ਲਈ ਜ਼ਿੰਮੇਵਾਰ ਦੱਸਿਆ। ਉਹਨਾਂ ਨੇ ਕਿਹਾ ਹੈ ਕਿ ਅਕਾਲੀ ਲੀਡਰ ਦਿਆਲ ਸਿੰਘ ਕੋਲਿਆਂਵਾਲੀ ਨੇ ਇਹ ਹਮਲਾ ਕਰਵਾਇਆ ਹੈ। ਹਮਲੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਡਰਾਈਵਰ ਜ਼ਖਮੀ ਹੋਇਆ ਹੈ। ਹਮਲੇ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰ ਫਿਲਹਾਲ ਪੁਲਿਸ ਥਾਣੇ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਨੇ ਅਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਕਾਰਨ ਮੈਮ ਇਹੀ ਹੈ, ਉਹਨਾਂ ਨੂੰ ਸਾਫ਼ ਦਿਖ ਰਿਹਾ ਆ ਕਿ ਆਮ ਆਦਮੀ ਪਾਰਟੀ ਜਿੱਤ ਰਹੀ ਹੈ। ਜੀ ਜੀ ਹਮਲਾ ਅਕਾਲੀ ਦਲ ਵੱਲੋਂ ਕੀਤਾ ਗਿਆ। ਦਿਆਲ ਸਿੰਘ ਕੋਲਿਆਂਵਾਲੀ ਇੱਥੇ ਮੌਜੂਦ ਸੀਗੇ। ਕਾਰਨ ਇਹੀ ਹੈ, ਦੇਖੋ ਸਾਫ਼ ਜੀ ਗੱਲ ਆ, ਉਹਨਾਂ ਨੂੰ ਸਾਰਿਆਂ ਨੂੰ ਇਹ ਗੱਲ ਪਤਾ ਲੱਗ ਚੁੱਕੀ ਹੈ ਅਕਾਲੀ ਦਲ ਨੂੰ ਕਿ ਆਮ ਆਦਮੀ ਪਾਰਟੀ ਜਿਹੜੀ ਉਹ ਜਿੱਤ ਰਹੀ ਆ, ਉਹ ਸਟਰੋਂਗ ਆ, ਉਹ ਆਪਣੀ ਗੁੰਡਾਗਰਦੀ ਤੇ ਉਤਰੇ ਹੋਏ ਆ। ਉਹ ਮੇਰੀ ਗੱਡੀ ਦਾ ਡਰਾਈਵਰ ਸੀ, ਮੇਰੀ ਗੱਡੀ, ਅਸੀਂ ਗੁਰਦੁਆਰਾ ਸਾਹਿਬ ਜਾ ਕੇ ਆ ਰਹੇ ਸੀਗੇ ਤੇ ਅਸੀਂ ਉੱਥੇ ਉਹਨਾਂ ਨੂੰ ਦੇਖਿਆ ਦਿਆਲ ਸਿੰਘ ਕੋਲਿਆਂਵਾਲੀ। ਹਾਲਾਂਕਿ ਜਿਹੜਾ ਆ ਕੋਡ ਆਫ ਕੰਡਕਟ ਕੱਲ੍ਹ ਪੰਜ ਵਜੇ ਲਾਗੂ ਹੋ ਗਿਆ ਸੀਗਾ, ਉਸ ਦੇ ਬਾਵਜੂਦ ਵੀ ਉਹ ਪਿੰਡ ਦੇ ਵਿੱਚ ਤੁਰ ਰਹੇ ਆ। ਤੇ ਮੈਂ ਐਸਐਸਪੀ ਆਪਣੇ ਸੌਰੀ ਡੀਸੀ ਐਸਡੀਐਮ ਉਹਨਾਂ ਨੂੰ ਮੈਂ ਫੋਨ ਕਰ ਰਹੀ ਹਾਂ ਤੇ ਮੈਂ ਉਹਨਾਂ ਦੀ ਵੇਟ ਕਰ ਰਹੀ ਹਾਂ ਵੀ ਆਉਣਗੇ ਆਉਣਗੇ ਆਉਣਗੇ। ਅੱਧਾ ਪੌਣਾ ਘੰਟਾ ਹੋ ਗਿਆ ਮੈਨੂੰ, ਉਹ ਨਹੀਂ ਆਏ, ਉਹਨਾਂ ਵੱਲੋਂ ਕੋਈ ਰਿਸਪੌਂਸ। ਦੁਬਾਰਾ ਫਿਰ ਮੈਂ ਡੀਸੀ ਨੂੰ ਫੋਨ ਲਾ ਰਹੀ ਹਾਂ, ਉਹ ਮੇਰਾ ਫੋਨ ਨਹੀਂ ਅਟੈਂਡ ਕਰ ਰਹੇ।